ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ ਸਾਰਿਆਂ ਦੇ? ਲਓ ਜੀ, ਅੱਜ ਇੱਕ ਨਵਾਂ ਬਲੌਗ ਲੈ ਕੇ ਹਾਜ਼ਰ ਹੋਏ ਆ। ਅਸੀਂ ਅੱਜ ਫਿਰ ਪਹੁੰਚੇ ਆਂ ਆਪਣੇ ਜੰਗਲਾਂ ਦੇ ਵਿੱਚ। ਜੰਗਲਾਂ ਦੇ ਵਿੱਚ ਪਹੁੰਚੇ ਆ ਤੇ ਅੱਜ ਤਿਆਰੀ ਕਰਦੇ ਪਏ ਆ ਜੀ। ਅੱਜ ਸਾਡੇ ਇੱਥੇ ਜਿਹੜੀ ਕੁੜੀ ਆ ਮੋਨਾ, ਮੋਨਾ ਕੁਮਾਰੀ, ਸਾਡੀ ਟੀਂਡੇ ਦਾ ਬਰਥਡੇ ਆ। ਬਰਥਡੇ ਸੀਗਾ ਕੱਲ੍ਹ, ਤੇ ਕੱਲ੍ਹ ਹੀ ਤੁਸੀਂ ਉਹਨਾਂ ਨੂੰ ਵੀਡੀਓ ਪਾ ਦੇਣੀ ਆ ਆਪਾਂ ਵਿੱਚ, ਉਹ ਵੀ ਦੇਖ ਲਿਓ। ਤੇ ਕੇਕ ਆਪਾਂ ਕੱਟਤਾ ਸੀ ਘਰ। ਲਓ ਜੀ, ਆ ਜਾਓ, ਕੱਟੋ ਬਈ ਕੇਕ ਜੀ। ਬਹੁਤ ਬਹੁਤ ਵਧਾਈਆਂ ਵੀ, ਹੈਪੀ ਬਰਥਡੇ ਵਾਈਫੀ।
ਬਹੁਤ ਜੀ, ਤੁਹਾਨੂੰ ਵੀ ਬਹੁਤ ਵੱਡਿਆਂ ਨੂੰ ਜ਼ਿਆਦਾ।
ਲਓ ਜੀ, ਹੈਪੀ ਬਰਥਡੇ, ਹੈਪੀ ਬਰਥਡੇ, ਕੁੜੀ ਦਾ ਅੱਜ ਬਰਥਡੇ ਆ। ਹਾਂਜੀ।
ਰਾਤੀ ਗਾਣਾ ਗਾ।
ਜੈ ਸਵਰਾਜ ਜੀ ਵੀ ਆਏ ਸਾਡੇ ਇੱਧਰ, ਸਾਡੇ ਉਸਤਾਦ ਜੀ ਵੀ ਆਏ ਆ। ਜਦੋਂ ਇਹ ਨਾ ਉਸਤਾਦ ਜੀ ਕੋ ਇਦਾਂ ਕਹੋ, ਮਾਂ ਨਹੀਂ ਕੀਤਾ ਗਾ, ਮਾਂ ਨਹੀਂ ਕੀਤਾ। ਚਲੋ ਜੀ, ਚੱਲ ਇਹ ਪੁੰਡੀ ਹੋ ਲਾਗੇ ਨੂੰ ਮਾਰ ਦੋਨੇ ਜਣੇ ਫੂਕ।
ਸਾਰਿਕਾ ਵੀ ਚੱਲ।
ਪਹਿਲਾਂ ਫੂਕ ਮਾਰੋ, ਫੂਕ ਮਾਰੋ ਪਹਿਲਾਂ। Happy birthday to you, happy birthday to you, happy birthday, happy birthday, happy birthday to you. Happy birthday ਤਾਂ ਮਾਮੀ ਦਾ, ਮਾਮੀ ਨੂੰ ਖਿਲਾਤਾ, ਤੂੰ ਆਪ ਖਾਈ ਜਾਂਦੀ।
ਉਹਦਾ ਬਸ ਜਿਆਦਾ ਮੈਂ ਹੁਣ ਚੈੱਕ ਕੀਤਾ ਹੋਣਾ ਸੀ।
ਉਹਦਾ ਕੰਮ ਕਰ ਦਿੱਤਾ ਉਹਨੇ ਮਾੜਾ ਜਿਹਾ ਪਹਿਲਾਂ। ਲਓ ਜੀ।
ਲਓ ਜੀ, ਵਧਾਈਆਂ ਜੀ ਬਹੁਤ ਬਹੁਤ।
ਬਹੁਤ ਬਹੁਤ ਵਧਾਈਆਂ।
ਲਓ ਜੀ। ਪੁੱਠਾ ਹੀ ਖੁੱਲ ਜਾਵੇ।
ਲਓ ਜੀ, ਲਓ ਜੀ, ਆ ਹੋਏ।
ਹਾਂ, happy birthday.
Congratulation, congratulation.
Nice. Happy birthday.
Deepu ਆ ਗਿਆ।
ਲਓ ਜੀ, ਹੁਣ ਹੋਈਆਂ ਦੇਖੋ ਭਾਬੀ ਜੀ ਵਧਾਈਆਂ ਨਵੀਂ।
ਕੱਟੋ ਕੇਕ ਵੀ ਹੁਣ ਚੱਲੋ।
ਚਲੋ, ਕੱਟ ਦੋ ਕੇਕ।
ਕਰ ਦਿਓ ਪੀਸ, ਪਾ ਦਿਓ ਪਲੇਟਾਂ 'ਚ।
ਆਓ ਜੀ।
ਨਾਲ ਬਹਿ ਜਾ, ਨਾਲ ਬਹਿ ਜਾ। ਵੇਟ ਕਰ, ਵੇਟ ਕਰ। ਐ ਦੀਪੂ ਆਇਆ, ਦੀਪੂ ਆਇਆ, ਆ ਜਾਓ, ਆ ਜਾਓ।
ਹਾਂਜੀ, ਮੈਂ ਉਧਰੋਂ ਹੀ ਆਇਆ।
ਮੈਂ ਕਿਹਾ ਪਤਾ ਨਹੀਂ ਅੱਜ ਮੈਂ ਨਹੀਂ ਜਾਣਾ, ਮੈਂ ਕਿਹਾ ਮੈਂ ਅੱਜ ਪਤਾ।
ਇਹਨੂੰ ਵੀ ਗਾਲੀ ਕੱਢੋ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੱਦਾਂ, ਠੀਕ ਠਾਕ? ਹਾਂਜੀ। ਹਾਂਜੀ, ਠੀਕ ਠਾਕ।
ਚਲੋ, बारी बारी से जाओ।
ਕਾਹਦੇ? ਬਾਅਦ ਵਿੱਚ।
ਚਲੋ।
ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਹਮੇਸ਼ਾ। ਆ ਜਾਓ ਜੀ, ਦੇਖ ਲਓ।
ਨੈਕਸਟ।
ਆ ਜਾਓ ਜੀ,
ਰਜਿੰਦਰ ਗੁਰਦੁਆਰੇ ਜਾਣਾ ਲੱਗਦਾ ਹੈ ਨਾ? ਸਾਰਿਕਾ, ਤੂੰ ਵੀ ਖਾ ਲੈ, ਖਾ ਲੈ ਤੂੰ।
ਸਾਰਿਕਾ ਖਾਂਦੀ ਨਹੀਂ, ਸਾਰਿਕਾ ਨਹੀਂ ਖਾਂਦੀ।
ਚਾਚੀ ਦਾ ਖਾ ਲਾ, ਚਾਚੀ ਦੀ ਖਾ ਲਾ, ਚਾਚੀ ਖਾ ਲਾ।
ਚੱਲ ਹੈ ਨਹੀਂ।
ਅਸੀਂ ਘਰ ਤੇ ਅੱਜ ਪ੍ਰੋਗਰਾਮ ਰੱਖਿਆ ਹੋਇਆ ਆਪਾਂ ਸਾਰਿਆਂ ਨੂੰ ਡਿਨਰ ਦਾ ਇੱਧਰ ਹੀ, ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਸਾਰੇ ਠੀਕ ਠਾਕ ਹੋ? ਤੇ ਹਲਵਾਈ ਸੱਦ ਲਏ ਸੀ ਇਹਨਾਂ ਨੇ।
ਆਹੋ।
ਪੱਕਾ ਪੱਕਾ ਹੀ ਠੇਕਾ ਕਰ ਲਿਆ।
ਸਾਡਾ ਹਲਵਾਈ ਇੱਕ ਹੀ ਹੁੰਦਾ ਜ਼ਿਆਦਾ। ਦੇਖੋ, ਹਲਵਾਈ ਪਹੁੰਚ ਗਏ ਪਹਿਲਾਂ।
ਠੇਕਾ ਦਿੱਤਾ ਹੈ ਮੈਨੂੰ।
ਕੱਲ ਪ੍ਰੋਗਰਾਮ ਤਾਂ ਨਹੀਂ ਕੀਤਾ ਕਿਉਂਕਿ ਗੁਰਦੁਆਰਾ ਸਾਹਿਬ ਜਾਣਾ ਸੀ ਸਾਰਿਆਂ ਨੇ ਤੇ ਇਸ ਲਈ ਨਹੀਂ ਰੱਖਿਆ। ਅੱਜ ਆ ਤਾਂ ਰੱਖਿਆ, ਅੱਜ ਫੇਰ ਅਸੀਂ ਕਿਹਾ ਚਲੋ ਸਾਰੇ ਵਿਹਲੇ ਹੋਊਗੇ।
ਫਿਰ ਗੁਰਦੁਆਰੇ ਸਾਰੇ ਫਿਰ ਉਹ ਖਾਂਦੇ ਆ ਨਾ, ਫਿਰ ਜਾ ਕੇ ਢਿੱਡ ਭਰ ਲੈਂਦੇ ਆ, ਤਾਂ ਕਰਕੇ ਫਿਰ ਅਸੀਂ ਕਿਹਾ ਕੱਲ੍ਹ ਨੂੰ ਤਸੱਲੀ ਦੇ ਨਾਲ ਕੰਮ ਕੀਤਾ ਜਾਊਗਾ। ਅੱਜ ਕਿਸੇ ਨੇ ਸਵੇਰ ਦੀ ਰੋਟੀ ਨਹੀਂ ਖਾਧੀ, ਹਨਾ?
ਹੈਪੀ ਬਰਥਡੇ ਜੀ, ਸਾਰੇ ਜਣੇ ਹੈਪੀ ਬਰਥਡੇ ਕਹਿ ਦੋ।
ਆਹ ਗੁੱਡੋ ਦਾ ਬਰਥਡੇ ਆ ਸਾਡੀ ਗੁੱਡੋ ਦਾ, ਭਾਬੀ ਹੁਣੀ ਆ ਤੇ ਇਹਨਾਂ ਦਾ ਬਰਥਡੇ ਆ, ਕੱਲ ਸੀਗਾ। ਤੇ ਸਾਰੇ ਜਣੇ ਕਮੈਂਟ ਕਰਿਓ, ਵਿਸ਼ ਕਰਿਓ ਭਾਬੀ ਹੁਣਾਂ ਨੂੰ। ਮਤਲਬ ਕਿ ਭੁੰਡੀ ਦੀ ਵਹੁਟੀ ਦਾ ਬਰਥਡੇ ਆ।
ਹਾਂ, ਭੁੰਡੀ ਕੀ ਵਹੁਟੀ ਕਾ ਬਰਥਡੇ ਹੈ। ਤੁਹਾਨੂੰ ਭੁੰਡੀ ਨਾਲ ਮਿਲਾਉਂਦੇ ਆ। ਭੁੰਡੀ ਦੇਖੋ।
ਆਲੂ ਪੂੜੀਆਂ ਬਣ ਰਹੀਆਂ।
ਅੱਜ ਬਣਾਉਣੀਆਂ ਆ ਚੁੱਲ੍ਹੇ ਤੇ ਆਲੂ ਪੂੜੀਆਂ, ਠੀਕ ਹੈ ਜੀ। ਹੈ ਥੱਲੇ ਨਹੀਂ ਚੱਕ ਚੱਕ ਪਾਉਣੀਆਂ।
ਥੱਲੇ ਕਿੱਥੇ, ਥੱਲੇ ਡਿੱਗੀ ਕੋਈ।
ਆਹ ਦੇਖੋ ਜੀ ਭੁੰਡੀ, ਭੁੰਡੀ ਨੂੰ ਮਿਰਚਾਂ ਕੁੱਟਣ ਲਾਇਆ।
ਆਇਓ ਰਫਾਈਆ ਜੀ, ਪੂੜੀਆਂ ਛੋਲੇ।
ਭੁੰਡੀ ਅਮਲੀ ਜਿਹਾ ਲੱਗਦਾ, ਅਮਲੀ ਵਾਂਗੂ ਢਾਲਿਆ ਉਹਨੂੰ ਉੱਤੇ ਜਾ ਕੇ। ਉਹ ਵਿਚਾਰੇ ਮਿਰਚਾਂ ਕੁੱਟਣ ਲਾਇਆ, ਦੇਖ ਲਓ। ਹੈ ਇਹ ਹਲਵਾਈ ਦਾ ਹੈਲਪਰ ਆ। ਪਹਿਲਾਂ ਜਦੋਂ ਮਸ਼ੀਨਾਂ ਨਹੀਂ ਹੁੰਦੀਆਂ ਸੀ, ਮਿਰਚਾਂ ਇੱਦੇ ਕੁੱਟ-ਕੁੱਟ ਦਿੰਦੇ ਹੁੰਦੇ ਹਲਵਾਈਆਂ ਨੂੰ, ਆਦੀਆਂ ਅੱਖਾਂ 'ਚ ਪੈ ਜਾਣੀਆਂ। ਤੇ ਬਾਕੀ ਬਾਅਦ 'ਚ ਗੱਲਾਂ ਬਾਤਾਂ ਕਰਦੇ ਆ। ਛੋਲੇ ਪੂੜੀਆਂ ਰੱਖਦੇ ਆ ਬਣਨੇ, ਛੋਲੇ ਪੂੜੀਆਂ, ਆਲੂ ਛੋਲੇ, ਆਲੂ ਪੂੜੀਆਂ, ਆਲੂ ਪੂੜੀਆਂ ਬਣਾਉਣੀਆਂ ਅੱਜ ਨਾਲ।
ਆਲੂ ਪੂੜੀਆਂ।
Rimple ਦੇਖੋ ਕਿੱਦਾਂ ਕਿੱਦਾਂ Rimple ਸਿੱਟੀ ਜਾਂਦੀ ਮਸਾਲੇ ਤੇ ਮਸਾਲਾ ਦੇਖੋ।
ਮਸਾਲਾ ਨਹੀਂ, ਮੈਂ ਜੀਰਾ ਪਾਇਆ।
ਆਪਣੇ ਰੈਸਪੀ ਦੀ ਸਪੈਸ਼ਲ ਦੱਸੋ ਤੁਸੀਂ ਮਸਾਲੇ ਕਿੰਨੇ ਕੁ ਪਾਉਂਦੇ ਆ?
ਮੈਂ ਜੀਰਾ ਪਾਉਂਦੀ ਕੱਲਾ।
Rimple ਸਿਰਫ ਚੀਜ਼ ਦੇ ਵਿੱਚ ਆਹ ਜੀਰਾ ਪਾਉਂਦੀ ਹੁੰਦੀ ਹੈ ਬਸ।
ਹੋਰ ਨਹੀਂ ਕੁਝ ਪਾਉਂਦੀ।
ਹੋਰ ਕੁਛ ਨਹੀਂ ਪਾਉਂਦੀ।
ਗਰਮ ਮਸਾਲਾ ਵੀ ਨਹੀਂ ਪਾਈਦਾ ਸੀ।
ਸਹੀ ਗੱਲ ਹੈ। ਕਈ ਕਹਿੰਦੇ ਨੇ ਨਾ ਮਸਾਲਿਆਂ ਨਾਲ ਜ਼ਿਆਦਾ ਸਵਾਦ ਚੀਜ਼ ਬਣਦੀ, ਮਸਾਲਿਆਂ ਨਾਲ ਚੀਜ਼ ਸਵਾਦ ਬਣਦੀ, ਪਰ ਨਹੀਂ, ਇਹ ਮਨ ਦਾ ਵਹਿਮ ਹੀ ਆ। ਬਿਨਾਂ ਮਸਾਲੇ ਤੋਂ ਚੀਜ਼ ਵੀ ਸਵਾਦ ਬਣ ਜਾਂਦੀ, ਤੜਕਾ ਲਾਉਣ ਦਾ ਹਿਸਾਬ ਹੋਣਾ ਚਾਹੀਦਾ, ਹਨਾ? ਲਓ ਜੀ, ਆਹ ਗੰਢੇ ਆ ਕੁਤਰ ਕੇ ਲਿਆਂਦੇ ਹੋ ਅਸੀਂ।
ਸਾਰਾ ਕੁਛ ਹੀ ਲੈ ਕੇ ਆਂਦਾ ਆ।
ਗੱਡੀ ਆਪਾਂ ਉਹ ਦੇਖੋ ਗੱਡੀ ਵੀ ਖੜੀ ਆ ਨਾ, ਗੱਡੀ ਭਰ ਕੇ ਆਪਾਂ ਲੈ ਕੇ ਆਏ ਆ।
ਚੁੱਲ੍ਹਾ ਰੱਖ ਲੈਂਦੇ ਉਹਦੇ ਵਿੱਚ ਹੀ, ਗੈਸ ਚੁੱਲ੍ਹਾ ਆਰਾਮ ਨਾਲ ਇਹਦੇ ਵਿੱਚ ਹੀ ਬਣਾ ਲੈਂਦੇ।
ਰੇਹੜੀ ਜਿਹੀ ਲਾ ਲੈਣੀ ਸਿੱਧੀ ਨਾ। ਹਾਂਜੀ, ਕੀ ਕਰੀ ਜਾਂਦੇ ਆ?
ਹਾਂਜੀ।
ਆਲੂ ਬਣ ਗਏ ਆ?
ਆਲੂ ਬਣ ਗਏ ਆ, ਪੂੜੀਆਂ ਅਸੀਂ ਥੋੜੀਆਂ ਜਿਹੀਆਂ ਵੇਲ ਕੇ ਰੱਖ ਲਈਆਂ ਆ।
ਅੱਛਾ।
ਜਿੱਦਾਂ ਜਿੱਦਾਂ ਸੰਗਤ ਆਊਗੀ ਉਦਾਂ ਉਦਾਂ ਕੱਢੀ ਜਾਵਾਂਗੇ।
ਗੱਲ ਸਹੀ ਆ, ਕਿਉਂਕਿ ਕਈ ਵੇਲੇ
ਫਿਰ ਉਹ ਜ਼ਿਆਦਾ ਜਣੇ ਬੈਠ ਜਾਂਦੇ, ਫਿਰ ਜਦੋਂ ਆਪਾਂ ਖਿਲਾਈਦੇ ਆ ਫਿਰ ਉਹ ਜਲਦੀ ਜਲਦੀ ਗਰਮ ਗਰਮ ਖਾ ਹੋ ਜਾਂਦੇ ਨਾ।
ਨਹੀਂ ਬੇਲ ਹੁੰਦੀ, ਬੇਲ ਨਹੀਂ ਹੁੰਦੀ। ਇੱਕ ਬੰਦਾ ਬੇਲੀ ਜਾਊਗਾ ਫੇ, ਹਨਾ?
ਇੱਕ ਜਣਾ ਕੱਢੀ ਜਾਊਗਾ ਉੱਧਰ।
ਹਾਂਜੀ, ਬਰਥਡੇ ਕਾਹਲੀ ਕਰਦੀ?
ਕੁਛ ਨਹੀਂ, ਪੇੜੇ।
ਬਰਥਡੇ ਗਰਲ ਕਰਦੀ ਪੇੜੇ।
ਤੇ ਆਪਾਂ
ਹੁਣ ਮੈਂ ਕਿਹਾ ਥੋੜਾ ਜਿਹਾ ਉਡੀਕ ਲਈਏ, ਇੱਕ ਅੱਧਾ ਜਣਾ ਆਵੇ ਤਾਂ ਸਹੀ।
ਆਹੋ, ਲਾਈਟ ਲੂਟ ਜਗਾਓ ਨਾਲੇ। ਆਹ ਦੇਖੋ, ਅਸੀਂ ਬਹਿਣ ਦਾ ਅਰੇਂਜਮੈਂਟ ਕਿੱਥੇ ਕੀਤਾ ਆ। ਦੇਸੀ ਜੁਗਾੜ ਲਾਇਆ ਸੀ ਅੱਜ। ਅਸੀਂ ਕਿਹਾ ਉੱਧਰ ਨਹੀਂ ਬਹਿਣਾ ਅੱਜ ਚੁੱਲ੍ਹੇ ਮੂਹਰੇ, ਇੱਥੇ ਬੈਠਿਆ ਜਾਊਗਾ, ਕਿਉਂਕਿ ਇੱਥੇ ਆਹ ਲਾਈਟ ਲੱਗੀ ਆ ਸੋਲਰ, ਉਹ ਲਾਈਟ ਵਧੀਆ ਰਹੂਗੀ। ਸਲਾਦ ਸਲੂਦ ਅਸੀਂ ਕੱਟ ਕੇ ਰੱਖ ਲਿਆ। ਦੇਖੋ ਵੀ ਦੀਪੂ ਬਹਿ ਗਿਆ ਆ ਕੇ ਪਹਿਲਾਂ ਹੀ। ਦੀਪੂ
ਸਮਾਨ ਉਡੀਕਦੇ ਆ ਸਮਾਨ।
ਦੇਖੋ ਕਿੰਨਾ ਵਧੀਆ ਲੱਗਦਾ ਅਰੇਂਜਮੈਂਟ ਸਾਡਾ। ਹੈਂ, ਤਾਂ ਮੀਟਿੰਗ ਹੋਣ ਲੱਗੀ ਹੁੰਦੀ ਤਾਂ ਵਿਆਹ 'ਚ ਕਿੱਦਾਂ ਵਿਆਹ ਦਾ ਪ੍ਰੋਗਰਾਮ ਹੁੰਦਾ ਨਾ, ਕਹਿੰਦਾ ਕਿ ਇਦਾਂ ਹੋ ਗਿਆ ਕੰਮ।
ਵਿਆਹਾਂ ਦੇ ਪ੍ਰੋਗਰਾਮ ਇੱਥੇ ਹੀ ਸਾਂਭਿਆ ਕਰਨੇ ਆਪਾਂ।
ਇਹ ਥੱਲੇ ਮਿੱਟੀ ਉੱਡਦੀ ਸੀ, ਮੈਂ ਗੱਤਾ ਵਿਛਾ ਲਿਆ। ਤੇ ਅੰਬ ਇੱਥੇ ਲਾ ਲਏ ਉਹ ਸਾਰੇ ਉਹਨਾਂ, ਥੋੜੇ ਕੁ ਰਹਿ ਗਏ ਆ ਬਈ। ਤੇ ਕੱਚੇ ਸੀ ਤਾਂ ਛੱਡ ਗਏ, 10-15 ਅੰਬ ਛੱਡ ਗਏ, ਬਾਕੀ ਸਾਰੇ ਲਾ ਲਏ ਇਹਨਾਂ ਨੇ ਅੰਬ। ਤੇ ਅਰੇ ਪਰ ਪਤਾ ਨਹੀਂ ਕਹਿੰਦੀ ਹੁਣ। ਹਾਂਜੀ, ਹੁਣ ਕੀ ਗੱਲ ਹੋਈ? ਅੱਛਾ, ਸਮਾਨ ਆ ਲੈ ਵੀ, ਚਟਨੀ ਵੀ ਲਿਆਂਦੀ ਹੋਈ ਅਸੀਂ। ਆ ਦੇਖੋ, ਪੂਤਨੇ ਦੀ ਚਟਨੀ ਬਣਾ ਕੇ ਸਪੈਸ਼ਲ।
ਟਿਸ਼ੂ ਵੀ ਬਣਾ ਕੇ ਲਿਆਂਦੇ ਆ।
ਟਿਸ਼ੂ ਵੀ ਬਣਾਇਆ, ਜਿਹਨੂੰ ਕੁਝ ਹਲਕਾ ਖਾਣ ਦਾ ਚਾਹ ਬਣਾ, ਟਿਸ਼ੂ ਵੀ ਖਾ ਸਕਦਾ ਤੇ।
ਆਹ ਬਣਾਈ ਅਸੀਂ ਚਟਨੀ।
ਜਿਹੜਾ ਕਹੂਗਾ ਨਹੀਂ ਵੀ ਭਾਰਾ ਨਹੀਂ ਖਾਣਾ, ਹਲਕਾ ਖਾਣਾ, ਤਾਂ ਲਓ ਵੀ ਟਿਸ਼ੂ ਖਾਓ, ਹਨਾ। ਚਲੋ ਜੀ, ਬਾਕੀ ਫਿਰ ਗੱਲਾਂ ਬਾਤਾਂ ਬਾਅਦ ਚ ਕਰਦੇ ਹਾਂ ਜਦੋਂ ਸਾਡੇ ਗੈਸਟ ਆਉਂਦੇ ਆ। ਇਹ ਗੈਸਟ ਸਾਡੇ ਆਏ ਨਹੀਂ ਅਜੇ, ਹਨੇਰਾ ਨਹੀਂ ਹੋਇਆ ਅਜੇ। ਦੇਖੋ ਦਿਨੇ ਹੀ ਆ, ਹਨੇਰੇ ਹੋਏ ਹੋਣੇ ਆ ਜਦੋਂ ਲਾਈਟਾਂ ਜਗ ਗਈਆਂ ਤੇ ਫਿਰ ਆਪਾਂ ਕਰ ਲੈਣਾ ਸ਼ੁਰੂ ਕੰਮ।
ਜ਼ਿਆਦਾਤਰ ਸਾਡੇ ਗੈਸਟ ਹਨੇਰੇ 'ਚ ਹੀ ਆਉਂਦੇ ਆ।
ਤੇ ਨਾਲ ਮਿੱਠਾ ਵੀ ਬਣਾਇਆ।
ਜੁਗਨੂ ਆ।
ਜੁਗਨੂ।
ਹਨੇਰੇ 'ਚ ਚਮਕਦੇ ਆ।
ਹਾਂਜੀ,
ਹਾਂਜੀ।
ਹੋ ਗਿਆ ਪੂੜੀਆਂ ਦਾ ਕੰਮ ਸ਼ੁਰੂ?
ਹੋਰ ਖਾਓ ਪੂੜੀਆਂ ਗਰਮ ਗਰਮ।
ਹਾਂ, ਲਾਈਟ ਦੀ ਵਧੀਆ ਨਾ, ਜ਼ਿਆਦਾ ਵਾਟਦੀ ਆ। ਦੇਖੋ ਤੁਹਾਡੇ ਹਲਵਾਈ ਲੱਗੇ ਉਹ ਵੇਲਣ। ਇੱਕ ਹਲਵਾਈ ਲੱਗਾ ਪੇੜਾ ਕਰਨ, ਇੱਕ ਪੇੜਾ ਕਰਨ, ਇੱਕ ਸਾਡੀ ਚੈਕਿੰਗ ਪੋਸਟ ਤੇ ਵੀ ਆ ਓਏ।
ਰਲ ਮਿਲ ਕੇ ਹੁੰਦੇ ਏਦਾਂ ਕੰਮ ਸਾਰੇ।
ਚੈਕਿੰਗ ਪੋਸਟ ਵਾਲੇ ਦੋ ਸੀਗੇ, ਇੱਕ ਨੂੰ ਅਸੀਂ ਠਾ ਦਿੱਤਾ।
ਹਾਂ,
ਉਹ ਚੈਕਿੰਗ ਪੋਸਟ ਵਾਲੀ ਦਾ ਨਾ ਉੱਪਰੋਂ ਬਹੁਤ ਫਲੈਂਗ ਬਹੁਤ ਪੈਂਦੀ ਉਹਦੀ।
ਨੱਠ ਭੱਜ ਜ਼ਿਆਦਾ। ਫਲੈਂਗ ਨਹੀਂ ਟਿਕਦੀ।
ਨਹੀਂ, ਚਾਰ ਹੈਗਾ ਤਾਂ ਹੈ, ਉਹ ਚਾਰ ਹੈਗਾ ਆ।
ਇੱਧਰ ਦੇਖ ਕਿੰਨਾ ਫਿਕਰ, ਮਿਰਚ ਨਾ ਖਾਓ ਕਹਿੰਦੇ, ਮਿਰਚ ਨਾ ਖਾਓ। ਦੀਪੂ ਲੱਗਾ ਸ਼ੁਰੂ ਹੋਣਾ ਉਹਦੇ।
ਵੇਸ ਦਾ ਪਾਣੀ।
ਸ਼ਾਬਾਸ਼ ਸ਼ਾਬਾਸ਼।
ਆ ਮੇਰੇ ਵਾਰੀ ਸ਼ੁਰੂ ਕਰਨਾ ਸੀ।
ਹਾਂ, ਇੱਧਰ ਜੈਕ ਸੀ ਹੁਣੀ ਸਾਡੇ ਖਾਂਦੇ ਪਏ ਆ।
ਹਲੋ।
ਇੱਧਰ ਸਾਡੀ ਨੂਰ ਵੀ ਖਾਂਦੀ ਪਈ ਆ।
ਜੈ ਓਏ,
ਨੂਰ ਕਹਿੰਦੀ ਮੈਂ ਚਟਨੀ ਨਾ ਖਾਣੀ ਬਸ।
ਮੈਂ ਨਹੀਂ ਖਾਣਾ ਮਿਰਚ।
ਹੈ ਮਿਰਚ ਆ, ਮੈਂ ਨਹੀਂ ਖਾਣਾ ਮਿਰਚ।
ਹੋਰ ਪਾ ਦੇ, ਪਾ ਦੇ, ਪਾ ਦੇ।
ਪ੍ਰਾਪਤੀ ਸਾਡੀ ਨੇ ਖਾਣੀ ਨਹੀਂ। ਆ ਛੋਟੀ ਸ਼ੈਤਾਨ ਦੇਖੋ ਸਾਡੀ, ਉਹ ਇਹ ਲੱਗੀ ਚੱਕਣ ਸਮਾਨ। ਹਾਂਜੀ, ਲਓ ਜੀ, ਪਾਰਟੀ ਆਪਣੀ ਸੰਪੂਰਨ ਹੋ ਗਈ ਸੀ। ਹਨੇਰਾ ਜ਼ਿਆਦਾ ਸੀਗਾ ਤੇ ਬਲੌਗ ਬਣਾਇਆ ਵੀ ਤੇ ਯਾਦ ਹੀ ਭੁੱਲ ਗਿਆ, ਕਿਉਂਕਿ ਕੁਆਲਿਟੀ ਵੀ ਨਹੀਂ ਆਉਣੀ ਸੀਗੀ।
ਕਿਉਂਕਿ ਖਾਣੇ ਦੇ ਵਿੱਚ ਸਾਰਿਆਂ ਦਾ ਧਿਆਨ ਸੀਗਾ।
ਨੱਠ ਭੱਜੀ ਬਹੁਤ ਪੈ ਜਾਂਦੀ, ਤੁਹਾਨੂੰ ਪਤਾ ਵੀ ਇੰਨੇ ਜਣੇ ਹੈਗੇ ਆ, ਬੰਦੇ ਸੁੱਖ ਨਾਲ ਸਾਡੇ ਜ਼ਿਆਦਾ ਇੱਥੇ, ਤੇ ਫਿਰ ਨੱਠ ਭੱਜ ਜ਼ਿਆਦਾ ਪੈ ਜਾਂਦੀ ਆ।
ਹਾਂ ਹਾਂ, ਉਹ
ਤੇ ਹੁਣ ਆਪਾਂ ਸਫਾਈਆਂ ਸਫੂਈਆਂ ਵਾਲੇ ਲੱਗੇ ਹਾਂ ਤੇ ਸਮਾਨ ਸਾਰਾ ਪੈਕ ਕਰਕੇ ਫਰਿੱਜ 'ਚ ਰੱਖਣਾ।
ਵੈਸੇ ਸਾਡੇ ਖਲਾਰਾ ਜੇ ਚੁੱਲ੍ਹੇ ਤੇ ਬਣਾਉਣ ਵੀ ਜਾਈਦਾ ਫਿਰ ਸਾਡੇ ਖਲਾਰਾ ਬਹੁਤ ਪੈਂਦਾ।
ਤੇ ਬਈ ਖੀਰ ਬਹੁਤ ਅੱਤ ਬਣੀ ਵੀ, ਖੀਰ ਖੀਰ ਸਾਰਾ ਕੁਝ ਸਮਾਨ ਬਹੁਤ ਅੱਤ ਸੀ, ਹਨਾ। ਆਲੂ ਛੋਲੇ, ਆਲੂ ਛੋਲੇ ਕਾਹਨੂੰ, ਆਲੂ ਪੂੜੀਆਂ, ਆਲੂ ਛੋਲੇ, ਮੈਂ ਕਿਹਾ ਬਹੁਤ ਸਵਾਦ ਸੀ ਬਈ।
ਖਾਧੀ ਨੀ ਮੈਂ। ਆਲੂ।
ਤੇ ਇਹਦੇ ਨਾਲ ਹੀ ਆਪਾਂ ਫਿਰ ਐਂਡ ਕਰਦੇ ਹਾਂ ਬਲੌਗ the. Thank you ਸਾਰਿਆਂ ਦਾ
ਬਹੁਤ ਬਹੁਤ ਧੰਨਵਾਦ ਜਿਹਨੇ ਜਿਹਨੇ ਖਾਧਾ ਤੇ ਜਿਹੜੇ ਜਿਹੜੇ ਬਲੌਗ ਦੇ ਵਿੱਚ ਸੀ, ਜਿਹੜੇ ਜਿਹੜੇ ਆਏ।
ਤੇ ਜਿਹਨੇ ਜਿਹਨੇ ਖਿਲਾਇਆ ਤੇ ਜਿਹੜੇ ਜਿਹੜੇ ਦੋਸਤਾਂ ਨੇ ਕਮੈਂਟ ਕਰਨੇ ਆ, ਉਹਨਾਂ ਦਾ ਪਹਿਲੇ thank you ਕਰ ਦਿੰਦੇ ਆ। ਠੀਕ ਹੈ ਜੀ, ਮਿਲਦੇ ਤੁਹਾਨੂੰ ਫਿਰ ਅਗਲੇ ਬਲੌਗ ਦੇ ਵਿੱਚ।
Thank you
ਲਵ you ਸਾਰਿਆਂ ਨੂੰ, ਤੁਸੀਂ ਵੀ thank you ਕਰ ਦਿਓ।
Thank you ਜੀ ਬਹੁਤ ਬਹੁਤ ਸਾਰਿਆਂ ਦਾ।
ਓਕੇ ਜੀ, ਰੱਬ ਰਾਖਾ, ਲਵ you.